ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Positive Vibes Punjab ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਬੇਟੇ, ਆਪਾਂ ਆਪਣੇ ਮੁੱਦਿਆਂ ਨੂੰ ਲੈ ਕੇ twitter ਦੀ ਕੰਪੇਨਿੰਗ ਚਲਾਈ ਹੋਈ ਹੈ ਤੇ ਬਹੁਤੇ ਬੱਚੇ ਜਿਹੜੇ ਹੈਗੇ ਆ twitter ਸੋਸ਼ਲ ਮੀਡੀਆ ਬਹੁਤ ਘੱਟ ਯੂਜ਼ ਕਰਦੇ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਵੀ ਤੁਸੀਂ ਇੱਕ ਫਰੈਸ਼ ਅਕਾਊਂਟ ਕਿਵੇਂ ਜਨਰੇਟ ਕਰਨਾ ਹੈ, ਜਾਂ ਤੁਸੀਂ ਖੁਦ ਦਾ ਟਵੀਟ ਕਿਵੇਂ ਕਰਨਾ ਹੈ, ਜਾਂ ਕਿਸੇ ਅਧਿਆਪਕ ਜਾਂ ਵਿਦਿਆਰਥੀ ਵੱਲੋਂ ਕੀਤਾ ਗਿਆ ਜਿਹੜਾ ਟਵੀਟ ਹੈਗਾ ਉਹਨੂੰ ਰੀਟਵੀਟ ਕਿਵੇਂ ਕਰ ਸਕਦੇ ਹਾਂ ਆਪਾਂ, ਜਾਂ ਜਿਹੜੇ ਹੈਸ਼ਟੈਗ ਲਾਉਣੇ ਆ ਉਹ ਆਪਾਂ ਕਿਵੇਂ ਲਾਉਣੇ ਆ, ਇਹ ਸਾਰਾ ਕੁਝ ਅੱਜ ਦੀ ਵੀਡੀਓ 'ਚ ਦੇਖਾਂਗੇ। ਤੇ ਜਿਹੜਾ ਪ੍ਰੋਸੀਜਰ ਮੈਂ ਦੱਸਣ ਜਾ ਰਿਹਾ ਰਾਜੇ, ਇਹ ਤੁਹਾਡੇ ਕੋਲ ਚਾਹੇ ਮੋਬਾਈਲ ਹੈ, ਚਾਹੇ ਲੈਪਟਾਪ ਹੈ, ਚਾਹੇ ਆਈਪੈਡ ਹੈ, ਸਭ ਦੇ ਉੱਪਰ ਪ੍ਰੋਸੀਜਰ ਸੇਮ ਰਹੂਗਾ। ਤੁਸੀਂ ਕੋਈ ਵੀ ਬਰਾਊਜ਼ਰ ਖੋਲ ਲੈਣਾ, ਚਾਹੇ ਤੁਸੀਂ ਕ੍ਰੋਮ ਖੋਲ ਲਓ, ਮੋਜ਼ੀਲਾ ਖੋਲ ਲਓ, ਸਫਾਰੀ ਖੋਲ ਲਓ, ਜਿਹੜਾ ਮਰਜ਼ੀ ਬਰਾਊਜ਼ਰ ਖੋਲ ਲਓ। ਤੁਸੀਂ ਗੂਗਲ ਦੇ ਵਿੱਚ ਜਾ ਕੇ ਸਰਚ ਕਰਨਾ ਰਾਜੇ twitter, ਠੀਕ ਹੈ ਜੀ। twitter ਪੂਰਾ ਲਿਖੋਗੇ ਤਾਂ twitter ਸਰਚ ਕਰਾਂਗੇ ਤਾਂ ਸਭ ਤੋਂ ਪਹਿਲੀ ਵੈਬਸਾਈਟ ਆ ਜਾਊਗੀ ਆਪਣੇ ਕੋਲੇ। ਤੁਸੀਂ ਇਹਦੇ ਵਿੱਚ ਜਾ ਕੇ ਲੌਗਇਨ ਤੇ ਕਲਿੱਕ ਕਰਨਾ ਰਾਜੇ। ਲੌਗਇਨ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਦਾਂ ਦਾ ਇੰਟਰਫੇਸ ਆਊਗਾ ਖੁੱਲ ਕੇ, ਵੀ ਇਹ ਪੁੱਛੂਗਾ ਵੀ ਤੁਸੀਂ ਜਿਹੜਾ twitter account ਜਨਰੇਟ ਕਰਨਾ ਚਾਹੁੰਦੇ ਆ, ਜੇ ਤੁਸੀਂ ਆਲਰੇਡੀ ਆਪਣੀ ਜੀਮੇਲ ਲੌਗਇਨ ਕੀਤੀ ਹੋਈ ਹੈ ਮੋਬਾਈਲ ਜਾਂ ਲੈਪਟਾਪ ਦੇ ਵਿੱਚ, ਤੁਸੀਂ ਉਹਦੇ ਥਰੂ ਵੀ ਕਰ ਸਕਦੇ ਹੋ। ਜੇ ਐਪਲ ਦੇ ਵਿੱਚ ਤੁਸੀਂ ਐਪਲ ਆਈਡੀ ਜਨਰੇਟ ਕੀਤੀ ਹੋਈ ਹੈ, ਉਹਦੇ ਥਰੂ ਵੀ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਇੱਥੇ ਪ੍ਰੋਸੀਜਰ ਦੱਸਦਾ ਵੀ ਤੁਸੀਂ ਫਰੈਸ਼ ਅਕਾਊਂਟ ਕਿਵੇਂ ਜਨਰੇਟ ਕਰੋਗੇ ਫਰੈਸ਼ ਈਮੇਲ ਦੇ ਥਰੂ। ਤੁਸੀਂ ਆ ਸਾਈਨ ਅਪ ਤੇ ਜਾਣਾ ਰਾਜੇ, ਸਾਈਨ ਅਪ ਤੇ ਕਲਿੱਕ ਕਰਕੇ ਇੱਕ ਨਵਾਂ ਇੰਟਰਫੇਸ ਖੁੱਲ ਜੂਗਾ। ਤਾਂ ਇੱਥੇ ਆਪਣੇ ਕੋਲੇ ਆਪਸ਼ਨ ਆ ਰਹੀ ਹੋਊਗੀ ਰਾਜੇ ਕ੍ਰੀਏਟ ਅਕਾਊਂਟ ਦੀ। create account ਤੇ ਜਾਣਾ ਤੁਸੀਂ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਨੇਮ ਪੁੱਛੂਗਾ ਤੇ ਮੈਂ ਡੈਮੋ ਦੇ ਤੌਰ ਤੇ ਆਪਣੇ ਬੇਟੇ ਦਾ ਨਾਮ ਲਿਖ ਰਿਹਾ, ਠੀਕ ਹੈ ਜੀ। ਇੱਥੇ ਤੁਸੀਂ ਆਪਣਾ ਪੂਰਾ ਨਾਮ ਲਿਖਣਾ ਰਾਜੇ, ਜਿਵੇਂ ਮੈਂ ਲਿਖ ਰਿਹਾ ਅੰਗਦਵੀਰ ਸਿੰਘ, ਪੂਰਾ ਨਾਮ ਦੇਤਾ ਮੈਂ, ਠੀਕ ਹੈ ਜੀ। ਨਾਮ ਦੇ ਦੇਣਾ, ਸਪੇਸ ਦੇ ਨਾਲ ਈਮੇਲ ਆਈਡੀ ਦੇਣੀ ਹੈ ਰਾਜੇ। ਤਾਂ ਈਮੇਲ ਆਈਡੀ ਉਹ ਦੇਣੀ ਆ ਜਿਹੜੀ ਇਹ ਚੱਕ ਲੇਗਾ, ਠੀਕ ਹੈ ਜੀ। ਤਾਂ ਇੱਥੇ ਮੈਂ ਈਮੇਲ ਆਈਡੀ ਇਹ ਦੇਤੀ, ਠੀਕ ਹੈ ਜੀ। ਇਸ ਤੋਂ ਬਾਅਦ ਇਹ ਤੁਹਾਨੂੰ ਪੁੱਛੂਗਾ ਡੇਟ ਆਫ ਬਰਥ ਪੁੱਛੂਗਾ ਤੁਹਾਡੀ। ਸਪੋਜ਼ ਜਿਵੇਂ ਮੈਂ ਆਪਣੇ ਖੁਦ ਦੀ ਡੇਟ ਆਫ ਬਰਥ ਦੇ ਰਿਹਾ ਇੱਥੇ, ਠੀਕ ਹੈ ਜੀ। ਤੁਸੀਂ ਪ੍ਰੋਪਰ ਡੇਟ ਆਫ ਬਰਥ ਦੇਣੀ ਹੈ ਰਾਜੇ ਆਪਣੀ। ਡੇਟ ਆਫ ਬਰਥ ਪਾਉਣ ਤੋਂ ਬਾਅਦ ਆਪਾਂ ਅੱਗੇ ਫਰਦਰ ਪ੍ਰੋਸੀਡ ਕਰਨਾ। ਕਰ ਲਿਆ, ਨਾਮ ਲਿਖ ਲਿਆ, ਈਮੇਲ ਆਈਡੀ। ਈਮੇਲ ਆਈਡੀ ਅਗਰ ਤੁਸੀਂ ਆਲਰੇਡੀ ਕਿਤੇ twitter ਦੇ ਵਿੱਚ ਪਹਿਲਾਂ ਕਦੇ ਪੁਰਾਣੇ ਅਕਾਊਂਟ 'ਚ ਯੂਜ਼ ਕੀਤੀ ਹੈ ਤਾਂ ਨਹੀਂ ਚੱਕੂਗਾ, ਰੈੱਡ ਕਲਰ ਦਾ ਬਾਕਸ ਬਣ ਜਾਊਗਾ। ਪਰ ਜੇ ਫਰੈਸ਼ ਈਮੇਲ ਆਈਡੀ ਹੈਗੀ ਹੈ ਤੁਹਾਡੇ ਕੋਲੇ ਤਾਂ ਇਹ ਤੁਹਾਨੂੰ ਕੋਈ ਵੀ ਐਰਰ ਨਹੀਂ ਦਊਗਾ। ਉਸ ਤੋਂ ਬਾਅਦ ਆਪਾਂ ਨੈਕਸਟ ਤੇ ਕਲਿੱਕ ਕਰਨਾ। ਜਦੋਂ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ ਤਾਂ ਇੱਕ ਵੈਰੀਫਿਕੇਸ਼ਨ ਕੋਡ ਭੇਜੂਗਾ, ਠੀਕ ਹੈ ਜੀ। ਇਹ ਇਹ ਤੁਹਾਡੀ ਈਮੇਲ ਆਈਡੀ ਤੇ ਵੈਰੀਫਿਕੇਸ਼ਨ ਕੋਡ ਆਊਗਾ, ਉਹ ਕੋਡ ਤੁਸੀਂ ਭਰਨਾ, ਠੀਕ ਹੈ। ਉਹ ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਈਮੇਲ ਆਈਡੀ ਖੋਲ ਕੇ ਤੁਹਾਨੂੰ ਕੋਡ ਵੀ ਦਿਖਾ ਦਿੰਦਾ। ਹਾਂਜੀ, ਆਪਾਂ ਈਮੇਲ ਤੇ ਜਾ ਕੇ ਜਿੱਥੇ ਤੁਹਾਡੀ ਈਮੇਲ ਲੌਗਇਨ ਕੀਤੀ ਹੈ, ਜਿਵੇਂ ਮੰਨ ਲਓ ਆ ਦੇਖੋ ਮੇਰੇ ਕੋਲੇ X ਨਾਮ ਤੋਂ ਕੋਡ ਆਇਆ ਹੋਇਆ, ਤਾਂ ਉਹ ਕੋਡ ਤੁਸੀਂ ਕੀ ਕਰ ਲੈਣਾ, ਚਾਹੇ ਕਾਪੀ ਕਰ ਲਓ ਰਾਜੇ ਉਹਨੂੰ, ਚਾਹੇ ਤੁਸੀਂ ਯਾਦ ਕਰ ਲਓ, ਹਨਾ। ਜ਼ੀਰੋ ਛਿਹੱਤਰ ਇੱਕ ਸੌ ਪਚਵੰਜਾ, ਇਹ ਆਪਾਂ ਕੀ ਕਰਨਾ ਰਾਜੇ, ਉੱਥੇ ਭਰ ਦੇਣਾ ਵੈਰੀਫਿਕੇਸ਼ਨ ਕੋਡ। ਭਰਤਾ। ਵੈਰੀਫਿਕੇਸ਼ਨ ਕੋਡ ਭਰਨ ਤੋਂ ਬਾਅਦ ਆਪਾਂ ਕੀ ਕਰਨਾ ਰਾਜੇ, ਨੈਕਸਟ ਕਰਨਾ। ਨੈਕਸਟ ਕਰਾਂਗੇ ਤਾਂ ਕੋਈ ਵੀ ਪਾਸਵਰਡ ਰੱਖਣਾ ਤੁਸੀਂ, ਕੋਸ਼ਿਸ਼ ਕਰਿਓ ਪਾਸਵਰਡ ਦਾ ਜਿਹੜਾ ਪਹਿਲਾ ਲੈਟਰ ਹੈਗਾ ਉਹ ਕੈਪੀਟਲ ਰੱਖਣਾ, ਠੀਕ ਹੈ ਜੀ। ਕੈਪੀਟਲ ਰੱਖ ਕੇ ਰਾਜੇ ਉਸ ਤੋਂ ਬਾਅਦ ਕੀ ਹੈ ਜੀ, ਕੈਪੀਟਲ ਰੱਖ ਕੇ ਤੇ ਐਟ ਸਪੈਸ਼ਲ ਸਿੰਬਲ ਵੀ ਜ਼ਰੂਰ ਉਹਦੇ ਵਿੱਚ, ਠੀਕ ਹੈ ਜੀ, ਤੁਸੀਂ ਪਾਉਣਾ, ਠੀਕ ਹੈ। ਸਪੈਸ਼ਲ ਸਿੰਬਲ ਜਿਵੇਂ ਮੈਂ ਤੁਹਾਨੂੰ ਦਿਖਾਈ ਦਿੰਦਾ ਪਾਸਵਰਡ, ਜਿਵੇਂ ਮੈਂ ਰੱਖਿਆ A capital ਰੱਖਿਆ ਅੰਗਦ ਉੱਨੀ ਸੌ ਚੁਰਾਸੀ ਐਟ the rate ਦੋ ਹਜ਼ਾਰ ਚੌਦਾਂ, ਇਸ ਤਰ੍ਹਾਂ ਮਤਲਬ ਤੁਸੀਂ ਕੋਈ ਇੱਕ ਸਟਰੋਂਗ ਜਿਹਾ ਪਾਸਵਰਡ ਰੱਖਣਾ। ਸਟਰੋਂਗ ਪਾਸਵਰਡ ਰੱਖਣ ਤੋਂ ਬਾਅਦ ਤੁਸੀਂ ਕੀ ਕਰ ਲੈਣਾ? ਸਾਈਨ ਅਪ ਕਰ ਲੈਣਾ, ਠੀਕ ਹੈ ਜੀ। ਸਾਈਨ ਅਪ ਕਰੋਗੇ ਤਾਂ ਤੁਹਾਡਾ ਇਹ ਹੋ ਗਿਆ। ਇਹ ਆਪਸ਼ਨਲ ਹੈ, ਤੁਸੀਂ ਕੋਈ ਪਿਕਚਰ ਲਗਾਉਣਾ ਚਾਹੁੰਦੇ ਆ ਪਿਕਚਰ ਲਗਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਇੱਥੇ ਕਲਿੱਕ ਕਰੋਗੇ ਇਹ ਤੁਹਾਨੂੰ ਪੁੱਛ ਲੂਗਾ ਪਿਕਚਰ ਕਿੱਥੇ ਹੈ, ਕੋਈ ਵੀ ਪਿਕਚਰ ਤੁਸੀਂ ਲਾ ਸਕਦੇ ਹੋ। ਜਿਵੇਂ ਮੰਨ ਲਓ ਆਪਣਾ ਆਪਣਾ ਲੋਗੋ ਹੀ ਲਗਾ ਦਿੰਦੇ ਆ, ਤੇ ਆਹ ਲੋਗੋ ਪਿਆ ਸੀਗਾ, ਆਪਾਂ ਲੋਗੋ ਲਗਾਤਾ, ਠੀਕ ਹੈ ਜੀ। ਇਹਨੂੰ ਅਪਲਾਈ ਕਰ ਦਿਓ। ਤਾਂ ਯਾਨੀ ਕਿ ਆਪਾਂ ਨੈਕਸਟ ਚੱਲਦੇ ਹਾਂ, ਮੇਨ ਜਿਹੜਾ ਮੇਨ ਕੰਮ ਕਰਨ ਵਾਲਾ। ਤਾਂ ਆਪਾਂ ਨੂੰ ਯੂਜ਼ਰ ਨੇਮ ਮਿਲ ਗਿਆ ਰਾਜੇ ਅੰਗਦ ਇਹ ਵਾਲਾ। ਇੱਥੇ ਤੁਹਾਨੂੰ ਆਪਸ਼ਨਾਂ ਵੀ ਮਿਲਣਗੀਆਂ, ਤੁਸੀਂ ਕੋਈ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਤੁਸੀਂ ਜਿਹੜਾ ਵੀ ਯੂਜ਼ਰ ਨੇਮ ਰੱਖਣਾ ਚਾਹੁੰਦੇ, ਜਿਵੇਂ ਮੰਨ ਲਓ ਐਟ the rate Angadveer S, ਮੈਂ ਤਾਂ ਆਹ ਰੱਖਣਾ ਚਾਹੁੰਦਾ। ਇਹ ਕਹਿੰਦੇ ਵੀ ਇਹ ਅਨਅਵੇਲੇਬਲ ਹੈ, ਵੀ ਇਹ ਪਹਿਲਾਂ ਕਿਸੇ ਨੇ ਯੂਜ਼ ਕੀਤਾ ਹੋਇਆ, ਤਾਂ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਸਪੋਜ਼ ਮੈਂ ਕੋਈ ਵੀ ਆਹ ਰੱਖ ਲੈਂਦਾ, ਠੀਕ ਹੈ। ਤਾਂ ਇਹ ਰੱਖਣ ਤੋਂ ਬਾਅਦ ਜਦੋਂ ਗ੍ਰੀਨ ਟਿਕ ਹੋ ਜਾਊਗਾ ਤਾਂ ਆਪਾਂ ਫਿਰ ਕੀ ਕਰਨਾ ਰਾਜੇ? ਨੈਕਸਟ ਕਰਨਾ। ਨੈਕਸਟ ਕਰਨ ਤੋਂ ਬਾਅਦ ਕੀ ਹੈ ਜੀ, ਇਹ ਹਜੇ ਜਿਹੜੇ ਨੋਟੀਫਿਕੇਸ਼ਨ ਵਗੈਰਾ ਆਪਾਂ ਸਕਿਪ ਕਰ ਦਾਂਗੇ। ਇਹ ਲੈਂਗੁਏਜ ਪੁੱਛੂਗਾ, ਤਾਂ ਲੈਂਗੁਏਜ ਆਪਾਂ ਅੰਗਰੇਜ਼ੀ ਯੂਜ਼ ਕਰਨੀ ਹਜੇ ਫਿਲਹਾਲ, ਤੇ ਨੈਕਸਟ ਚਲੇ ਜਾਣਾ, ਠੀਕ ਹੈ ਜੀ। ਇਹ ਪੁੱਛੂਗਾ, ਤਿੰਨ ਆਪਸ਼ਨਾਂ ਪੁੱਛੂਗਾ ਤੁਹਾਨੂੰ ਵੀ ਤੁਸੀਂ ਜਿਹੜਾ twitter ਯੂਜ਼ ਕਰਨ ਜਾ ਰਹੇ ਹੋ ਉਹ ਕਾਹਦੇ ਵਾਸਤੇ। ਤੁਸੀਂ ਐਂਟਰਟੇਨਮੈਂਟ ਕਹਿ ਸਕਦੇ ਹੋ, ਠੀਕ ਹੈ ਜੀ, ਮੰਨ ਲਓ ਸਟੱਡੀ ਰਿਲੇਟਡ, ਕੈਰੀਅਰ ਰਿਲੇਟਡ ਕਹਿ ਸਕਦੇ ਹੋ, ਠੀਕ ਹੈ ਜੀ, ਟੈਕਨੋਲੋਜੀ ਰਿਲੇਟਡ ਕਹਿ ਸਕਦੇ ਹੋ। ਮਿਨੀਮਮ ਤਿੰਨ ਆਪਸ਼ਨਾਂ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਤਾਂ ਨੈਕਸਟ ਜਾਓਗੇ ਤੁਸੀਂ ਰਾਜੇ। ਇਸ ਤੋਂ ਬਾਅਦ ਦੇਖੋ ਇਹਦੇ ਵਿੱਚ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ, ਜਿਵੇਂ ਮੰਨ ਲਓ ਐਜੂਕੇਸ਼ਨ, ਮਤਲਬ ਇਹ ਤੁਹਾਡਾ ਆਪਸ਼ਨਲ ਹੈ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਇੱਕ ਅਕਾਊਂਟ ਤੁਹਾਨੂੰ ਫੋਲੋ ਕਰਨਾ ਪਊਗਾ, ਤੁਸੀਂ ਆਪਣੇ ਵਾਲਾ ਵੀ ਕਰ ਸਕਦੇ ਹੋ, ਹਨਾ, ਸਰਚ ਕਰਕੇ ਤੁਸੀਂ ਆਪਣੇ ਵਾਲਾ ਵੀ ਕਰ ਸਕਦੇ ਹੋ, ਇਹਨਾਂ ਵਿੱਚੋਂ ਵੀ ਕੋਈ ਕਰ ਸਕਦੇ ਹੋ, ਕੋਈ ਵੀ ਕਰ ਲਿਓ। ਮੰਨ ਲਓ ਫੋਰ ਐਗਜ਼ਾਮਪਲ ਆਪਾਂ ਪੰਜਾਬ ਪੁਲਿਸ ਦਾ ਕਰ ਲੈਂਦੇ, ਤੇ ਕੋਈ ਨਾ ਕੋਈ ਆਪਾਂ ਨੂੰ ਮਿਲ ਜੂਗਾ ਜਿਹੜਾ ਆਪਾਂ ਕਰਨਾ ਚਾਹੁੰਦੇ ਹਾਂ। ਨਹੀਂ ਤੁਸੀਂ ਸਰਚ ਵੀ ਕਰ ਸਕਦੇ ਹੋ। ਮੰਨ ਲਓ ਪੰਜਾਬ ਪੁਲਿਸ ਆ, ਇਹਨੂੰ ਆਪਾਂ ਫੋਲੋ ਕਰ ਲੈਂਦੇ ਹਾਂ ਪੰਜਾਬ ਪੁਲਿਸ ਦੀ ਰਿਕਰੂਟਮੈਂਟ ਵਾਸਤੇ। ਤਾਂ ਮਿਨੀਮਮ ਇੱਕ ਅਕਾਊਂਟ ਫੋਲੋ ਕਰਨ ਤੋਂ ਬਾਅਦ ਤੁਹਾਡਾ ਕੀ ਹੈ ਜੀ, ਜਿਹੜਾ ਅਕਾਊਂਟ ਹੈਗਾ ਉਹ ਸਕਸੈਸਫੁਲੀ ਜਨਰੇਟ ਹੋ ਜਾਊਗਾ ਰਾਜੇ। ਆ ਦੇਖੋ ਹੁਣ ਇਦਾਂ ਦਾ ਇੰਟਰਫੇਸ ਆ ਜਾਊਗਾ ਆਪਣੇ ਕੋਲੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਪ੍ਰੋਫਾਈਲ ਦੇਖਣਾ, ਤਾਂ ਪ੍ਰੋਫਾਈਲ ਤੇ ਕਲਿੱਕ ਕਰਨਾ ਰਾਜੇ। ਪ੍ਰੋਫਾਈਲ ਤੇ ਕਲਿੱਕ ਕਰਾਂਗੇ ਤਾਂ ਆਹ ਆ ਗਿਆ ਜੀ ਮੇਰਾ ਲੋਗੋ, ਆਹ ਮੇਰਾ ਨਾਮ ਹੈ, ਵੈਰੀਫਾਈਡ ਮੈਂ ਹੋ ਚੁੱਕਿਆ, ਠੀਕ ਹੈ ਜੀ। ਐਡਿਟ ਪ੍ਰੋਫਾਈਲ ਕਰਕੇ ਵੀ ਤੁਸੀਂ ਇਨਫੋਰਮੇਸ਼ਨ ਐਡਿਟ ਕਰ ਸਕਦੇ ਹੋ। ਕਲੀਅਰ ਹੋ ਗਿਆ। ਹੁਣ ਆਪਾਂ ਟਵੀਟ ਕਰਨਾ ਸਿੱਖਦੇ ਹਾਂ। ਆਪਾਂ ਜਾਣਾ ਜੀ ਰਾਜੇ ਹੋਮ ਤੇ। ਹੋਮ ਤੇ ਜਾ ਕੇ ਦੇਖੋ what is happening, ਇੱਥੇ ਜਾ ਕੇ ਆਪਾਂ ਟਵੀਟ ਕਰ ਸਕਦੇ ਹਾਂ। ਹੁਣ ਜਿਵੇਂ ਮੈਂ ਮੰਨ ਲਓ ਕੱਲ ਕੱਲ ਵਾਸਤੇ ਨਾ ਇੱਕ ਕਾਪੀ ਕਰਕੇ ਰੱਖਿਆ ਹੋਇਆ ਡਾਟਾ, ਉਹ ਤੁਹਾਨੂੰ ਦਿਖਾਉਣਾ ਇੱਕ ਮਿੰਟ। ਜਿਵੇਂ ਮੰਨ ਲਓ ਆ twitter ਵਾਸਤੇ ਮੈਂ ਕੱਲ ਕਰ ਲਿਆ ਸੀਗਾ, ਮੰਨ ਲਓ ਮੈਂ ਐਜ਼ ਏ ਵਿਦਿਆਰਥੀ ਆ ਟਵੀਟ ਕਰਨਾ ਚਾਹੁੰਦਾ, ਠੀਕ ਹੈ ਜੀ। ਮੈਂ ਕੀ ਕਰੂੰਗਾ, ਮੈਂ ਇਹਨੂੰ ਕਾਪੀ ਕਰ ਲੂੰਗਾ, ਇੰਨਾ ਜਿਹੜਾ ਟਵੀਟ ਟਵੀਟ ਕਰਨਾ, ਮੰਨ ਲਓ ਮੈਂ ਇਹਨੂੰ ਕਾਪੀ ਕਰ ਲਿਆ। ਤੁਸੀਂ ਟਾਈਪ ਵੀ ਕਰ ਸਕਦੇ ਹੋ, ਫਿਲਹਾਲ ਮੈਂ ਕਾਪੀ ਕਰ ਰਿਹਾ, ਵੀਡੀਓ ਲੰਬੀ ਨਾ ਹੋਵੇ। ਇਹਨੂੰ ਇੱਥੇ ਪੇਸਟ ਕਰ ਦੇਣਾ। ਪੇਸਟ ਕਰਤਾ। ਪੇਸਟ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਰਾਜੇ, ਇੱਥੇ ਇਹ ਮੈਂ ਖੁਦ ਦਾ ਟਵੀਟ ਕਰਨਾ ਸਿਖਾ ਰਿਹਾ। ਇੱਥੇ ਆਪਾਂ ਕੀ ਕਰਨੇ ਆ ਰਾਜੇ, ਆਪਾਂ ਲਾਉਣੇ ਆ ਹੈਸ਼ਟੈਗ। ਹੈਸ਼ਟੈਗ ਹਮੇਸ਼ਾ, ਠੀਕ ਹੈ ਜੀ, ਹੈਸ਼ ਸਿੰਬਲ ਜਿਹੜਾ ਹੁੰਦਾ ਸ਼ਿਫਟ ਨੱਪ ਕੇ ਤਿੰਨ ਤੋਂ ਪੈਂਦਾ, ਲੈਪਟਾਪ ਦੇ ਵਿੱਚ। ਜਿਵੇਂ ਮੰਨ ਲਓ ਮੈਂ ਕੱਲ ਵਾਸਤੇ, ਠੀਕ ਹੈ ਜੀ, ਆਪਾਂ ਜਿਹੜੇ ਪਾ ਰਹੇ ਸੀਗੇ, ਠੀਕ ਹੈ, ਆਪਾਂ ਕਿਹੜੇ ਕਿਹੜੇ ਸਿੰਬਲ ਪਾ ਰਹੇ ਸੀ, ਕਿਹੜੇ ਕਿਹੜੇ ਟੈਗ ਪਾ ਰਹੇ ਸੀਗੇ, ਆਪਾਂ ਆਹ ਟੈਗ ਪਾ ਰਹੇ ਸੀਗੇ, appeal to P triple S board. ਮੰਨ ਲਓ ਮੈਂ ਇਹਨੂੰ ਪੂਰੇ ਨੂੰ ਕਾਪੀ ਕਰ ਲੈਣਾ, ਤਾਂ ਇਸ ਤਰ੍ਹਾਂ ਆਪਾਂ ਕੀ ਕਰ ਸਕਦੇ ਹਾਂ ਰਾਜੇ, ਇਹਨੂੰ ਆਪਾਂ ਪੂਰਾ ਹੈਸ਼ਟੈਗ ਦੇ ਸਕਦੇ ਹਾਂ। ਮੰਨ ਲਓ ਮੈਂ ਇੱਥੇ ਕੀ ਕਰੂੰਗਾ, ਪੂਰਾ ਕਾਪੀ ਕਰਤਾ, ਦੇਖੋ ਇਹ ਬਲੂ ਚ ਆਉਣਾ ਚਾਹੀਦਾ, ਦੇਖੋ appeal to P triple S board ਆ ਗਿਆ ਨਾ। ਇਸੇ ਤਰ੍ਹਾਂ ਹੀ ਅਗਲਾ ਹੈਸ਼ਟੈਗ ਜਿਹੜਾ ਆਪਾਂ ਦਿੱਤਾ ਸੀਗਾ ਰਿਲੀਜ਼ ਐਗਜ਼ਾਮ ਡੇਟਸ, ਤੁਸੀਂ ਆਪਦਾ ਖੁਦ ਦਾ ਵੀ ਬਣਾ ਸਕਦੇ ਹੋ, ਵੇਟਿੰਗ ਲਿਸਟ ਦਾ ਬਣਾ ਸਕਦੇ ਹੋ, ਪੰਜਾਬ ਪੁਲਿਸ ਸਬ ਇੰਸਪੈਕਟਰ ਦੀ ਰਿਕਰੂਟਮੈਂਟ ਦਾ ਬਣਾ ਸਕਦੇ ਹੋ। ਮੰਨ ਲਓ ਮੈਂ ਹੈਸ਼ਟੈਗ ਜਿੰਨੇ ਮਰਜ਼ੀ ਲਗਾ ਸਕਦਾ, ਹੈਸ਼ਟੈਗ ਹੋ ਗਏ, ਕਿਸੇ ਮੰਤਰੀ ਦਾ ਨਾਮ, ਮੰਤਰੀ ਦਾ ਅਕਾਊਂਟ, ਜਿਵੇਂ ਨਰਿੰਦਰ ਮੋਦੀ ਜੀ ਨੂੰ ਕਰਨਾ ਤਾਂ ਨਰਿੰਦਰ ਮੋਦੀ ਦਾ ਵੀ ਹੈਸ਼ਟੈਗ ਪਾ ਸਕਦੇ ਹਾਂ ਆਪਾਂ। ਤਾਂ ਇਹਨੂੰ ਆਪਾਂ ਪੋਸਟ ਕਰ ਦਾਂਗੇ, ਤਾਂ ਇਹ ਆਪਣਾ ਟਵੀਟ ਹੋ ਚੁੱਕਿਆ, ਠੀਕ ਹੈ ਜੀ, ਇਹ ਆਪਣਾ ਟਵੀਟ ਹੋ ਚੁੱਕਿਆ। ਹੁਣ ਕੋਈ ਵਿਦਿਆਰਥੀ ਇਹਨੂੰ ਰੀਟਵੀਟ ਕਰਨਾ ਚਾਹੁੰਦਾ ਤਾਂ ਇੱਥੇ ਜਾਣਾ ਰਾਜੇ, ਆਪਸ਼ਨ ਇਹ ਰੀਟਵੀਟ ਦੀ ਹੈ, ਤਾਂ ਇੱਥੇ ਰੀਟਵੀਟ ਹੋ ਜਾਊਗਾ। ਮੰਨ ਲਓ ਮੈਂ ਕਿਸੇ ਦੇ ਅਕਾਊਂਟ ਤੇ ਜਾ ਕੇ ਰੀਟਵੀਟ ਕਰਨਾ, ਤਾਂ ਮੈਂ ਉਮੀਦ ਕਰਦਾ ਤੁਹਾਨੂੰ ਇਹ ਚੀਜ਼ਾਂ ਕਲੀਅਰ ਹੋ ਗਈਆਂ ਹੋਣਗੀਆਂ ਬੇਟੇ। ਛੋਟੀ ਜਿਹੀ ਵੀਡੀਓ ਸੀ, ਛੋਟੀ ਜਿਹੀ ਕੋਸ਼ਿਸ਼ ਸੀਗੀ, ਠੀਕ ਹੈ। ਜਿਵੇਂ ਹੁਣ ਮੰਨ ਲਓ ਮੈਂ ਆਪਦਾ ਅਕਾਊਂਟ ਖੋਲਦਾ, ਇਹ ਅੰਗਦ ਵੀਰ ਮੇਰੇ ਬੇਟੇ ਦਾ ਅਕਾਊਂਟ ਹੈ, ਮੈਂ ਆਪਦਾ ਅਕਾਊਂਟ ਕਿਸੇ ਹੋਰ ਬਰਾਊਜ਼ਰ 'ਚ ਖੋਲਦਾ, ਮੈਂ ਇੱਥੇ ਖੋਲਦਾ Positive Vibes Punjab, ਮੈਂ ਆਪਦਾ ਅਕਾਊਂਟ ਖੋਲ ਕੇ ਜਿਹੜਾ ਮੇਰਾ ਹੈਗਾ ਉਹਨੂੰ ਆਪਾਂ ਰੀਟਵੀਟ ਕਰ ਸਕਦੇ ਹਾਂ, ਠੀਕ ਹੈ। ਜਿਵੇਂ ਮੰਨ ਲਓ ਮੈਂ ਕੱਲ ਹੈਸ਼ਟੈਗ ਪਾਏ ਸੀਗੇ, ਠੀਕ ਹੈ ਜੀ, ਇਹਦੇ ਵਿੱਚ ਕੱਲ ਮੈਂ ਆਪਣੇ ਹੈਸ਼ਟੈਗ ਪਾਏ ਸੀਗੇ, ਪ੍ਰੋਫਾਈਲ 'ਚ ਜਾ ਕੇ ਤੁਹਾਨੂੰ ਦਿਖਾਉਣਾ, ਤੇ ਆਹ ਵਾਲੇ ਦੇਖੋ, ਆਹ ਦੇਖੋ ਉਣਾਨਵੇਂ ਬੱਚਿਆਂ ਨੇ ਰੀਟਵੀਟ ਕੀਤਾ, ਠੀਕ ਹੈ ਜੀ। ਤਾਂ ਇਹ ਰੀਟਵੀਟ ਇੱਥੇ ਆਹ ਆਪਸ਼ਨ ਰੀਟਵੀਟ ਦੀ ਹੈ, ਆਹ ਤੁਹਾਡੇ ਕਮੈਂਟ ਕਰਨ ਦੀ ਆਪਸ਼ਨ ਹੁੰਦੀ ਹੈ, ਰਿਪਲਾਈ ਕਰ ਸਕਦੇ ਹੋ, ਆਹ ਤੁਸੀਂ ਮਤਲਬ ਕਿ ਲਾਈਕ ਕਰ ਸਕਦੇ ਹੋ ਇਹਨੂੰ, ਠੀਕ ਹੈ ਜੀ। ਇਹ ਨਾਲ ਐਨਾਲਿਸਿਸ ਦਿਖਾਉਂਦਾ ਵੀ ਕਿੰਨੇ ਬੰਦਿਆਂ ਨੇ ਦੇਖਿਆ, ਠੀਕ ਹੈ ਜੀ। ਆਹ ਸ਼ੇਅਰ ਦੀ ਆਪਸ਼ਨ ਹੁੰਦੀ ਹੈ, ਤੁਸੀਂ ਸ਼ੇਅਰ ਕਰ ਸਕਦੇ ਹੋ, ਠੀਕ ਹੈ ਜੀ। ਮੰਨ ਲਓ ਤੁਸੀਂ ਆਪਣੇ ਅਕਾਊਂਟ ਤੇ ਸ਼ੇਅਰ ਕਰਨਾ ਚਾਹੁੰਦੇ ਆ ਜਾਂ ਕਾਪੀ ਲਿੰਕ ਕਰਨਾ ਚਾਹੁੰਦੇ ਆ, ਸ਼ੇਅਰ ਵਾਇਆ ਪੋਸਟ ਕਰਨਾ ਚਾਹੁੰਦੇ ਆ, ਠੀਕ ਹੈ, ਸੈਂਡ ਵਾਇਆ ਡਾਇਰੈਕਟ ਮੈਸੇਜ ਵੀ ਕਰ ਸਕਦੇ ਹੋ। ਤਾਂ ਇਹ ਤਿੰਨ ਚਾਰ ਆਪਸ਼ਨਾਂ ਹੁੰਦੀਆਂ, ਤੁਸੀਂ ਜਿਵੇਂ ਜਿਵੇਂ ਇਹਨੂੰ ਯੂਜ਼ ਕਰੋਗੇ ਰਾਜੇ ਯੂਜ਼ ਥਰੂ ਹੋ ਜਾਓਗੇ। ਤਾਂ ਕਿਰਪਾ ਕਰਕੇ ਹੁਣ ਸੋਮਵਾਰ ਵੀ ਆਪਾਂ ਕੰਪੇਨਿੰਗ ਚਲਾਵਾਂਗੇ, ਤਾਂ ਘਰੇ ਬੈਠ ਕੇ ਆਪਾਂ ਛੋਟਾ ਜਿਹਾ ਕੰਮ ਕਰ ਸਕਦੇ ਹਾਂ। ਕਿਰਪਾ ਕਰਕੇ ਸਾਰੇ ਜਾਣੇ ਆਪਣਾ ਅਕਾਊਂਟ ਕ੍ਰੀਏਟ ਕਰ ਲਓ, ਹੌਲੀ ਹੌਲੀ ਸਿੱਖ ਲਓਗੇ। ਚੱਲ ਜਿਵੇਂ ਆਪਾਂ ਇੰਸਟਾਗ੍ਰਾਮ ਯੂਜ਼ ਕਰਦੇ ਹਾਂ, ਫੇਸਬੁੱਕ ਯੂਜ਼ ਕਰਦੇ ਹਾਂ, ਯੂਟਿਊਬ ਯੂਜ਼ ਕਰਦੇ ਹਾਂ, ਉਨਾ ਸੌਖਾ ਇਹ ਹੈਗਾ, ਕੋਈ ਜ਼ਿਆਦਾ ਔਖਾ ਨਹੀਂ ਹੈਗਾ। ਸ਼ੁਕਰੀਆ ਬੇਟੇ, ਮੈਂ ਉਮੀਦ ਕਰਦਾ ਇਹ ਵੀਡੀਓ ਤੁਹਾਡੇ ਵਾਸਤੇ ਹੈਲਪਫੁਲ ਰਹੀ ਹੋਊਗੀ ਤੇ ਜਲਦੀ ਆਪਾਂ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ। ਤਦ ਤੱਕ ਵਾਸਤੇ ਧੰਨਵਾਦ, ਸਰਬੱਤ ਦਾ ਭਲਾ, ਬਾਬਾ ਮਿਹਰ ਕਰੇ।